ਪਿਆਰੇ ਵਿਦਿਆਰਥੀਓ, ਸਵਾਗਤ ਹੈ ਇੱਕ ਵਾਰ ਫੇਰ ਤੁਹਾਡਾ ਤੁਹਾਡੇ ਆਪਣੇ ਇਸ ਐਜੂਕੇਸ਼ਨਲ YouTube channel ਤੇ। ਅੱਜ ਦੀ ਵੀਡੀਓ 'ਚ ਬੇਟਾ ਆਪਾਂ ਜਾਣਾਂਗੇ ਜਮਾਤ 10ਵੀਂ ਦੇ ਲਈ ਜੋ ਤੁਹਾਡਾ ਫਿਜ਼ੀਕਲ ਐਜੂਕੇਸ਼ਨ ਦਾ ਪੇਪਰ ਹੋਏਗਾ, ਉਹਦੇ ਲਈ ਆਪਾਂ ਇੱਕ ਮਾਡਲ ਟੈਸਟ ਪੇਪਰ ਹੱਲ ਕਰ ਰਹੇ ਹਾਂਗੇ। ਇਹਦੇ ਵਿੱਚ ਬਹੁਤ ਸਾਰੇ ਇੰਪੋਰਟੈਂਟ ਕੁਐਸਚਨ ਨੇ। ਆਪਾਂ ਇੱਕ ਦੋ ਹੋਰ ਮਾਡਲ ਟੈਸਟ ਪੇਪਰ ਤੁਹਾਡੇ ਲਈ ਹੱਲ ਕਰਾਂਗੇ। ਉਮੀਦ ਹੈ ਇਹਨਾਂ ਵਿੱਚੋਂ ਕਾਫੀ ਕੁਐਸਚਨ ਤੁਹਾਨੂੰ ਕੱਲ੍ਹ ਦੇ ਪੇਪਰ ਵਿੱਚ ਪੁੱਛੇ ਜਾਣਗੇ। ਤਾਂ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਊੜਾ ਭਾਗ ਹੈ ਆਪਣੇ ਕੋਲ, ਬਹੁ ਵਿਕਲਪੀ ਪ੍ਰਸ਼ਨ ਆਉਣਗੇ ਇਹਦੇ ਵਿੱਚ ਤੁਹਾਨੂੰ। ਪਹਿਲਾ ਕੁਐਸਚਨ ਦੇਖੋ, ਸਾਡੇ ਸਰੀਰ ਵਿੱਚ ਕਿੰਨੀਆਂ ਮਾਸਪੇਸ਼ੀਆਂ ਹੁੰਦੀਆਂ ਹਨ? ਹਾਂਜੀ, ਕਿੰਨੀਆਂ ਨੇ ਵੀ? 650 ਤੋਂ ਵੀ ਜ਼ਿਆਦਾ। ਮਨੁੱਖੀ ਸਰੀਰ ਦੇ ਕੁੱਲ ਭਾਰ ਦਾ ਕਿੰਨੇ ਪ੍ਰਤੀਸ਼ਤ ਭਾਰ ਮਾਸਪੇਸ਼ੀਆਂ ਹੁੰਦੀਆਂ ਨੇ? 70% ਤੋਂ ਵੱਧ। ਐਫਿਲਰੇਜ਼ ਵਿਧੀ ਦਾ ਅਰਥ ਹੈ? ਹਾਂਜੀ, ਇਹਦਾ ਕੀ ਅਰਥ ਹੈ ਵੀ? ਦੱਬਣਾ। ਇੰਡੋਮੋਰਫ ਪ੍ਰਕਾਰ ਦੇ ਵਿਅਕਤੀ ਦਾ ਸਰੀਰ ਕਿਹੋ ਜਿਹਾ ਹੁੰਦਾ ਹੈਗਾ? ਗੋਲ ਮਟੋਲ। ਗੋਲਡਨ ਬੂਟ ਦਾ ਇਨਾਮ ਕਿਹੜੀ ਖੇਡ ਵਿੱਚ ਦਿੱਤਾ ਜਾਂਦਾ ਹੈਗਾ ਬੇਟਾ? ਫੁੱਟਬਾਲ ਦੇ ਵਿੱਚ। ਅੱਗੇ ਸਹੀ ਮਿਲਾਨ ਕਰਨੇ ਨੇ। ਲਹੂ ਦੇ ਕਣ, ਹਾਂਜੀ, ਕਿਹੜੇ ਹੁੰਦੇ ਨੇ ਵੀ? ਲਾਲ ਤੇ ਚਿੱਟੇ। ਦਿਲ ਦੀ ਧੜਕਣ 72 ਵਾਰ ਪ੍ਰਤੀ ਸੈਕਿੰਡ। ਥਪਥਪਾਉਣਾ ਠੀਕ ਹੈ, ਟਪੋਟਮੈਂਟ। ਪਾਣੀ ਨਾਲ ਇਲਾਜ ਹਾਈਡਰੋਥੈਰੇਪੀ। ਇੰਡੋਮੋਰਫ ਗੋਲ ਮਟੋਲ। ਠੀਕ, ਇਸ ਤਰੀਕੇ ਨਾਲ ਆਪਣੇ ਮਿਲਾਨ ਹੋ ਜਾਣਗੇ। ਇਹ ਵੀ ਤੁਹਾਨੂੰ ਆਉਣਗੇ ਬੇਟਾ 5 ਨੰਬਰ ਦੇ। ਇਸ ਤੋਂ ਬਾਅਦ ਬੇਟਾ ਆਪਣੇ ਕੋਲ ਸਹੀ ਗਲਤ ਨੇ ਵੀ। ਪਹਿਲਾ ਹੈ ਦੇਖੋ, ਮਨੁੱਖੀ ਸਰੀਰ ਦੇ ਕੁੱਲ ਭਾਰ ਦਾ 50% ਭਾਰ ਸਾਡੀਆਂ ਮਾਸਪੇਸ਼ੀਆਂ ਹੁੰਦੀਆਂ ਹਨ। ਇਹ ਕੀ ਹੈ? ਗਲਤ ਹੈ। ਕਸਰਤ ਕਰਨ ਨਾਲ ਮਾਸਪੇਸ਼ੀਆਂ ਨੂੰ ਵੱਧ ਕੰਮ ਕਰਨਾ ਪੈਂਦਾਗਾ। ਹਾਂਜੀ, ਸਹੀ ਹੈ ਵੀ। ਸਾਡੇ ਸਰੀਰ ਵਿੱਚ 750 ਤੋਂ ਜ਼ਿਆਦਾ ਮਾਸਪੇਸ਼ੀਆਂ ਹੁੰਦੀਆਂ ਹਨ। ਸਹੀ ਹੈ? ਨਹੀਂ, ਗਲਤ ਹੈ। ਪੈਟਰੀਸੇਜ ਦਾ ਪੰਜਾਬੀ ਅਨੁਵਾਦ ਗੁੰਨਣਾ ਹੈ। ਸਹੀ ਹੈ ਵੀ? ਹਾਂਜੀ, ਇਹ ਸਹੀ ਹੈ ਵੀ। ਵਾਧੇ ਤੇ ਵਿਕਾਸ ਦੀ ਪ੍ਰਕਿਰਿਆ ਉੱਪਰ ਵਾਤਾਵਰਣ ਦਾ ਬਹੁਤਾ ਪ੍ਰਭਾਵ ਨਹੀਂ ਪੈਂਦਾ। ਇਹ ਕੀ ਹੈ ਬੇਟਾ? ਗਲਤ ਹੈ। ਠੀਕ ਹੈ, ਆਪਣੇ ਕੋਲ ਸਹੀ ਗਲਤ ਸੀ। ਇਸ ਤੋਂ ਬਾਅਦ ਬੇਟਾ ਆਪਣੇ ਕੋਲ ਖਾਲੀ ਥਾਵਾਂ ਨੇ ਵੀ। ਮਨੁੱਖੀ ਸਰੀਰ ਇੱਕ ਗੁੰਝਲਦਾਰ ਡੈਸ਼ ਹੈ। ਕੀ ਹੈ ਪੁੱਤ? ਇੱਕ ਗੁੰਝਲਦਾਰ ਮਸ਼ੀਨ ਹੈ। ਸਾਡੇ ਸਰੀਰ ਵਿੱਚ ਡੈਸ਼ ਮਾਸਪੇਸ਼ੀਆਂ ਹੁੰਦੀਆਂ ਨੇ ਵੀ 650 ਤੋਂ ਜ਼ਿਆਦਾ, 650 ਤੋਂ ਜ਼ਿਆਦਾ। ਭੌਤਿਕ ਚਿਕਿਤਸਾ ਇੱਕ ਡੈਸ਼ ਤਰੀਕੇ ਨਾਲ ਇਲਾਜ ਕਰਨ ਦੀ ਵਿਧੀ ਹੈ ਵੀ ਇੱਕ ਪੁਰਾਤਨ ਤਰੀਕੇ ਨਾਲ। ਮਾਲਿਸ਼ ਇਲਾਜ ਦੀ ਬਹੁਤ ਡੈਸ਼ ਵਿਧੀ ਹੈ ਵੀ ਪੁਰਾਤਨ ਵਿਧੀ ਹੈ ਜਾਂ ਪੁਰਾਣੀ ਵਿਧੀ ਹੈ। ਵਾਧਾ ਸ਼ਬਦ ਦਾ ਸੰਬੰਧ ਬੱਚੇ ਦੇ ਸਰੀਰ ਵਿੱਚ ਹੋ ਰਹੇ ਡੈਸ਼ ਨਾਲ ਹੁੰਦਾ ਹੈਗਾ ਵੀ ਕਿਹਦੇ ਨਾਲ ਹੁੰਦਾ ਹੈਗਾ? ਵਾਧੇ ਨਾਲ।
ਠੀਕ, ਅੱਗੇ ਤੁਹਾਡੇ ਕੁਐਸਚਨ ਨੇ ਬੇਟਾ। ਭਾਗ ਆੜੇ ਦੇ ਵਿੱਚ ਲਹੂ ਗੇੜ ਪ੍ਰਣਾਲੀ ਦੇ ਅੰਗਾਂ ਦੇ ਨਾਮ ਲਿਖੋ, ਕਿਹੜੇ ਕਿਹੜੇ ਅੰਗ ਇਹਦੇ ਵਿੱਚ ਕੰਮ ਕਰਦੇ ਨੇ। ਦਿਲ ਦੀਆਂ ਮਾਸਪੇਸ਼ੀਆਂ ਤੋਂ ਕੀ ਭਾਵ ਹੈ? ਇਹ ਕੁਐਸਚਨ ਤੁਹਾਨੂੰ 2-2 ਨੰਬਰ ਦੇ ਆਉਣਗੇ। ਭੌਤਿਕ ਚਿਕਿਤਸਾ ਦੀ ਪਰਿਭਾਸ਼ਾ ਲਿਖੋ। ਵਿਕਾਸ ਦੀਆਂ ਅਵਸਥਾਵਾਂ ਦੇ ਨਾਮ ਲਿਖੋ। ਫਿਰ ਤੁਹਾਨੂੰ 3-3 ਨੰਬਰ ਦੇ ਕੁਐਸਚਨ ਆਉਣਗੇ, 4 12 ਨੰਬਰ ਦੇ। ਵਰਟੀਕਲ ਕਪੈਸਿਟੀ ਬਾਰੇ ਦੱਸੋ। ਮਾਲਿਸ਼ ਕੀ ਹੈ? ਵਾਧੇ ਅਤੇ ਵਿਕਾਸ ਵਿੱਚ ਕੀ ਅੰਤਰ ਹੈ? ਖਿਡਾਰੀ ਦੀ ਦਰਜਾਬੰਦੀ ਤੋਂ ਕੀ ਭਾਵ ਹੈ? ਇਸ ਤੋਂ ਬਾਅਦ ਦੋ ਕੁਐਸਚਨ ਆਉਣਗੇ ਤੁਹਾਨੂੰ 5-5 ਨੰਬਰ ਦੇ, ਇਹਨਾਂ ਵਿੱਚ ਜਾਂ ਹੋਏਗੀ ਕੋਈ, ਤੁਸੀਂ ਇੱਕ ਕਰਨਾ ਹੋਏਗਾ। ਤਾਂ ਤੁਸੀਂ ਸਾਰੇ ਸਿਲੇਬਸ ਦੇ ਅਨੁਸਾਰ ਆਪਣੀ ਤਿਆਰੀ ਕਰੋ ਤਾਂ ਜੋ ਤੁਸੀਂ ਇਸ ਪੇਪਰ ਦੇ ਵਿੱਚੋਂ ਵਧੀਆ ਅੰਕ ਲੈ ਸਕੋ। ਠੀਕ ਹੈ ਬੇਟਾ, ਓਕੇ ਜੀ, ਧੰਨਵਾਦ। ਪਿਆਰੇ ਵਿਦਿਆਰਥੀਓ, ਸਵਾਗਤ ਹੈ ਇੱਕ ਵਾਰ ਫੇਰ ਤੁਹਾਡਾ ਤੁਹਾਡੇ ਆਪਣੇ ਇਸ ਐਜੂਕੇਸ਼ਨਲ YouTube channel ਤੇ। ਅੱਜ ਦੀ ਵੀਡੀਓ 'ਚ ਬੇਟਾ ਆਪਾਂ ਜਾਣਾਂਗੇ ਜਮਾਤ 10ਵੀਂ ਦੇ ਲਈ ਜੋ ਤੁਹਾਡਾ ਫਿਜ਼ੀਕਲ ਐਜੂਕੇਸ਼ਨ ਦਾ ਪੇਪਰ ਹੋਏਗਾ, ਉਹਦੇ ਲਈ ਆਪਾਂ ਇੱਕ ਮਾਡਲ ਟੈਸਟ ਪੇਪਰ ਹੱਲ ਕਰ ਰਹੇ ਹਾਂਗੇ। ਇਹਦੇ ਵਿੱਚ ਬਹੁਤ ਸਾਰੇ ਇੰਪੋਰਟੈਂਟ ਕੁਐਸਚਨ ਨੇ। ਆਪਾਂ ਇੱਕ ਦੋ ਹੋਰ ਮਾਡਲ ਟੈਸਟ ਪੇਪਰ ਤੁਹਾਡੇ ਲਈ ਹੱਲ ਕਰਾਂਗੇ। ਉਮੀਦ ਹੈ ਇਹਨਾਂ ਵਿੱਚੋਂ ਕਾਫੀ ਕੁਐਸਚਨ ਤੁਹਾਨੂੰ ਕੱਲ੍ਹ ਦੇ ਪੇਪਰ ਵਿੱਚ ਪੁੱਛੇ ਜਾਣਗੇ। ਤਾਂ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਊੜਾ ਭਾਗ ਹੈ ਆਪਣੇ ਕੋਲ, ਬਹੁ ਵਿਕਲਪੀ ਪ੍ਰਸ਼ਨ ਆਉਣਗੇ ਇਹਦੇ ਵਿੱਚ ਤੁਹਾਨੂੰ। ਪਹਿਲਾ ਕੁਐਸਚਨ ਦੇਖੋ, ਸਾਡੇ ਸਰੀਰ ਵਿੱਚ ਕਿੰਨੀਆਂ ਮਾਸਪੇਸ਼ੀਆਂ ਹੁੰਦੀਆਂ ਹਨ? ਹਾਂਜੀ, ਕਿੰਨੀਆਂ ਨੇ ਵੀ? 650 ਤੋਂ ਵੀ ਜ਼ਿਆਦਾ। ਮਨੁੱਖੀ ਸਰੀਰ ਦੇ ਕੁੱਲ ਭਾਰ ਦਾ ਕਿੰਨੇ ਪ੍ਰਤੀਸ਼ਤ ਭਾਰ ਮਾਸਪੇਸ਼ੀਆਂ ਹੁੰਦੀਆਂ ਨੇ? 70% ਤੋਂ ਵੱਧ। ਐਫਿਲਰੇਜ਼ ਵਿਧੀ ਦਾ ਅਰਥ ਹੈ? ਹਾਂਜੀ, ਇਹਦਾ ਕੀ ਅਰਥ ਹੈ ਵੀ? ਦੱਬਣਾ। ਇੰਡੋਮੋਰਫ ਪ੍ਰਕਾਰ ਦੇ ਵਿਅਕਤੀ ਦਾ ਸਰੀਰ ਕਿਹੋ ਜਿਹਾ ਹੁੰਦਾ ਹੈਗਾ? ਗੋਲ ਮਟੋਲ। ਗੋਲਡਨ ਬੂਟ ਦਾ ਇਨਾਮ ਕਿਹੜੀ ਖੇਡ ਵਿੱਚ ਦਿੱਤਾ ਜਾਂਦਾ ਹੈਗਾ ਬੇਟਾ? ਫੁੱਟਬਾਲ ਦੇ ਵਿੱਚ। ਅੱਗੇ ਸਹੀ ਮਿਲਾਨ ਕਰਨੇ ਨੇ। ਲਹੂ ਦੇ ਕਣ, ਹਾਂਜੀ, ਕਿਹੜੇ ਹੁੰਦੇ ਨੇ ਵੀ? ਲਾਲ ਤੇ ਚਿੱਟੇ। ਦਿਲ ਦੀ ਧੜਕਣ 72 ਵਾਰ ਪ੍ਰਤੀ ਸੈਕਿੰਡ। ਥਪਥਪਾਉਣਾ, ਠੀਕ ਹੈ, ਟਪੋਟਮੈਂਟ। ਪਾਣੀ ਨਾਲ ਇਲਾਜ, ਹਾਈਡਰੋਥੈਰੇਪੀ। ਇੰਡੋਮੋਰਫ, ਗੋਲ ਮਟੋਲ। ਠੀਕ, ਇਸ ਤਰੀਕੇ ਨਾਲ ਆਪਣੇ ਮਿਲਾਨ ਹੋ ਜਾਣਗੇ। ਇਹ ਵੀ ਤੁਹਾਨੂੰ ਆਉਣਗੇ ਬੇਟਾ 5 ਨੰਬਰ ਦੇ। ਇਸ ਤੋਂ ਬਾਅਦ ਬੇਟਾ ਆਪਣੇ ਕੋਲ ਸਹੀ ਗਲਤ ਨੇ ਵੀ। ਪਹਿਲਾ ਹੈ ਦੇਖੋ, ਮਨੁੱਖੀ ਸਰੀਰ ਦੇ ਕੁੱਲ ਭਾਰ ਦਾ 50% ਭਾਰ ਸਾਡੀਆਂ ਮਾਸਪੇਸ਼ੀਆਂ ਹੁੰਦੀਆਂ ਹਨ। ਇਹ ਕੀ ਹੈ? ਗਲਤ ਹੈ। ਕਸਰਤ ਕਰਨ ਨਾਲ ਮਾਸਪੇਸ਼ੀਆਂ ਨੂੰ ਵੱਧ ਕੰਮ ਕਰਨਾ ਪੈਂਦਾਗਾ। ਹਾਂਜੀ, ਸਹੀ ਹੈ ਵੀ। ਸਾਡੇ ਸਰੀਰ ਵਿੱਚ 750 ਤੋਂ ਜ਼ਿਆਦਾ ਮਾਸਪੇਸ਼ੀਆਂ ਹੁੰਦੀਆਂ ਹਨ। ਸਹੀ ਹੈ? ਨਹੀਂ, ਗਲਤ ਹੈ। ਪੈਟਰੀਸੇਜ ਦਾ ਪੰਜਾਬੀ ਅਨੁਵਾਦ ਗੁੰਨਣਾ ਹੈ। ਸਹੀ ਹੈ ਵੀ? ਹਾਂਜੀ, ਇਹ ਸਹੀ ਹੈ ਵੀ। ਵਾਧੇ ਤੇ ਵਿਕਾਸ ਦੀ ਪ੍ਰਕਿਰਿਆ ਉੱਪਰ ਵਾਤਾਵਰਣ ਦਾ ਬਹੁਤਾ ਪ੍ਰਭਾਵ ਨਹੀਂ ਪੈਂਦਾ। ਇਹ ਕੀ ਹੈ ਬੇਟਾ? ਗਲਤ ਹੈ। ਠੀਕ ਹੈ, ਆਪਣੇ ਕੋਲ ਸਹੀ ਗਲਤ ਸੀ। ਇਸ ਤੋਂ ਬਾਅਦ ਬੇਟਾ ਆਪਣੇ ਕੋਲ ਖਾਲੀ ਥਾਵਾਂ ਨੇ ਵੀ। ਮਨੁੱਖੀ ਸਰੀਰ ਇੱਕ ਗੁੰਝਲਦਾਰ ਡੈਸ਼ ਹੈ। ਕੀ ਹੈ ਪੁੱਤ? ਇੱਕ ਗੁੰਝਲਦਾਰ ਮਸ਼ੀਨ ਹੈ।
ਸਾਡੇ ਸਰੀਰ ਵਿੱਚ ਡੈਸ਼ ਮਾਸਪੇਸ਼ੀਆਂ ਆਉਂਦੀਆਂ ਨੇ ਵੀ 650 ਤੋਂ ਜ਼ਿਆਦਾ, 650 ਤੋਂ ਜ਼ਿਆਦਾ। ਭੌਤਿਕ ਚਿਕਿਤਸਾ ਇੱਕ ਡੈਸ਼ ਤਰੀਕੇ ਨਾਲ ਇਲਾਜ ਕਰਨ ਦੀ ਵਿਧੀ ਹੈ ਵੀ ਇੱਕ ਪੁਰਾਤਨ ਤਰੀਕੇ ਨਾਲ। ਮਾਲਿਸ਼ ਇਲਾਜ ਦੀ ਬਹੁਤ ਡੈਸ਼ ਵਿਧੀ ਹੈ ਵੀ ਪੁਰਾਤਨ ਵਿਧੀ ਹੈ ਜਾਂ ਪੁਰਾਣੀ ਵਿਧੀ ਹੈ। ਵਾਧਾ ਸ਼ਬਦ ਦਾ ਸੰਬੰਧ ਬੱਚੇ ਦੇ ਸਰੀਰ ਵਿੱਚ ਹੋ ਰਹੇ ਡੈਸ਼ ਨਾਲ ਹੁੰਦਾ ਹੈਗਾ ਵੀ ਕਿਹਦੇ ਨਾਲ ਹੁੰਦਾ ਹੈਗਾ? ਵਾਧੇ ਨਾਲ। ਠੀਕ, ਅੱਗੇ ਤੁਹਾਡੇ ਕੁਐਸਚਨ ਨੇ ਬੇਟਾ। ਭਾਗ ਆੜੇ ਦੇ ਵਿੱਚ ਲਹੂ ਗੇੜ ਪ੍ਰਣਾਲੀ ਦੇ ਅੰਗਾਂ ਦੇ ਨਾਮ ਲਿਖੋ, ਕਿਹੜੇ ਕਿਹੜੇ ਅੰਗ ਇਹਦੇ ਵਿੱਚ ਕੰਮ ਕਰਦੇ ਨੇ। ਦਿਲ ਦੀਆਂ ਮਾਸਪੇਸ਼ੀਆਂ ਤੋਂ ਕੀ ਭਾਵ ਹੈ? ਇਹ ਕੁਐਸਚਨ ਤੁਹਾਨੂੰ 2-2 ਨੰਬਰ ਦੇ ਆਉਣਗੇ। ਭੌਤਿਕ ਚਿਕਿਤਸਾ ਦੀ ਪਰਿਭਾਸ਼ਾ ਲਿਖੋ, ਵਿਕਾਸ ਦੀਆਂ ਅਵਸਥਾਵਾਂ ਦੇ ਨਾਮ ਲਿਖੋ। ਫਿਰ ਤੁਹਾਨੂੰ 3-3 ਨੰਬਰ ਦੇ ਕੁਐਸਚਨ ਆਉਣਗੇ, 4 12 ਨੰਬਰ ਦੇ। ਵਰਟੀਕਲ ਕਪੈਸਿਟੀ ਬਾਰੇ ਦੱਸੋ, ਮਾਲਿਸ਼ ਕੀ ਹੈ, ਵਾਧੇ ਅਤੇ ਵਿਕਾਸ ਵਿੱਚ ਕੀ ਅੰਤਰ ਹੈ, ਖਿਡਾਰੀ ਦੀ ਦਰਜਾਬੰਦੀ ਤੋਂ ਕੀ ਭਾਵ ਹੈ। ਇਸ ਤੋਂ ਬਾਅਦ ਦੋ ਕੁਐਸਚਨ ਆਉਣਗੇ ਤੁਹਾਨੂੰ 5-5 ਨੰਬਰ ਦੇ, ਇਹਨਾਂ ਵਿੱਚ ਜਾਂ ਹੋਏਗੀ ਕੋਈ, ਤੁਸੀਂ ਇੱਕ ਕਰਨਾ ਹੋਏਗਾ। ਤਾਂ ਤੁਸੀਂ ਸਾਰੇ ਸਿਲੇਬਸ ਦੇ ਅਨੁਸਾਰ ਆਪਣੀ ਤਿਆਰੀ ਕਰੋ ਤਾਂ ਜੋ ਤੁਸੀਂ ਇਸ ਪੇਪਰ ਦੇ ਵਿੱਚੋਂ ਵਧੀਆ ਅੰਕ ਲੈ ਸਕੋ। ਠੀਕ ਹੈ ਬੇਟਾ, ਓਕੇ ਜੀ, ਧੰਨਵਾਦ। ਪਿਆਰੇ ਵਿਦਿਆਰਥੀਓ, ਸਵਾਗਤ ਹੈ ਇੱਕ ਵਾਰ ਫੇਰ ਤੁਹਾਡਾ ਤੁਹਾਡੇ ਆਪਣੇ ਇਸ ਐਜੂਕੇਸ਼ਨਲ YouTube channel ਤੇ। ਅੱਜ ਦੀ ਵੀਡੀਓ 'ਚ ਬੇਟਾ ਆਪਾਂ ਜਾਣਾਂਗੇ ਜਮਾਤ 10ਵੀਂ ਦੇ ਲਈ ਜੋ ਤੁਹਾਡਾ ਫਿਜ਼ੀਕਲ ਐਜੂਕੇਸ਼ਨ ਦਾ ਪੇਪਰ ਹੋਏਗਾ, ਉਹਦੇ ਲਈ ਆਪਾਂ ਇੱਕ ਮਾਡਲ ਟੈਸਟ ਪੇਪਰ ਹੱਲ ਕਰ ਰਹੇ ਹਾਂਗੇ। ਇਹਦੇ ਵਿੱਚ ਬਹੁਤ ਸਾਰੇ ਇੰਪੋਰਟੈਂਟ ਕੁਐਸਚਨ ਨੇ। ਆਪਾਂ ਇੱਕ ਦੋ ਹੋਰ ਮਾਡਲ ਟੈਸਟ ਪੇਪਰ ਤੁਹਾਡੇ ਲਈ ਹੱਲ ਕਰਾਂਗੇ। ਉਮੀਦ ਹੈ ਇਹਨਾਂ ਵਿੱਚੋਂ ਕਾਫੀ ਕੁਐਸਚਨ ਤੁਹਾਨੂੰ ਕੱਲ੍ਹ ਦੇ ਪੇਪਰ ਵਿੱਚ ਪੁੱਛੇ ਜਾਣਗੇ। ਤਾਂ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਊੜਾ ਭਾਗ ਹੈ ਆਪਣੇ ਕੋਲ, ਬਹੁ ਵਿਕਲਪੀ ਪ੍ਰਸ਼ਨ ਆਉਣਗੇ ਇਹਦੇ ਵਿੱਚ ਤੁਹਾਨੂੰ। ਪਹਿਲਾ ਕੁਐਸਚਨ ਦੇਖੋ, ਸਾਡੇ ਸਰੀਰ ਵਿੱਚ ਕਿੰਨੀਆਂ ਮਾਸਪੇਸ਼ੀਆਂ ਹੁੰਦੀਆਂ ਹਨ? ਹਾਂਜੀ, ਕਿੰਨੀਆਂ ਨੇ ਵੀ? 650 ਤੋਂ ਵੀ ਜ਼ਿਆਦਾ। ਮਨੁੱਖੀ ਸਰੀਰ ਦੇ ਕੁੱਲ ਭਾਰ ਦਾ ਕਿੰਨੇ ਪ੍ਰਤੀਸ਼ਤ ਭਾਰ ਮਾਸਪੇਸ਼ੀਆਂ ਹੁੰਦੀਆਂ ਨੇ? 70% ਤੋਂ ਵੱਧ। ਐਫਿਲਰੇਜ਼ ਵਿਧੀ ਦਾ ਅਰਥ ਹੈ? ਹਾਂਜੀ, ਇਹਦਾ ਕੀ ਅਰਥ ਹੈ ਵੀ? ਦੱਬਣਾ। ਇੰਡੋਮੋਰਫ ਪ੍ਰਕਾਰ ਦੇ ਵਿਅਕਤੀ ਦਾ ਸਰੀਰ ਕਿਹੋ ਜਿਹਾ ਹੁੰਦਾ ਹੈਗਾ? ਗੋਲ ਮਟੋਲ। ਗੋਲਡਨ ਬੂਟ ਦਾ ਇਨਾਮ ਕਿਹੜੀ ਖੇਡ ਵਿੱਚ ਦਿੱਤਾ ਜਾਂਦਾ ਹੈਗਾ ਬੇਟਾ? ਫੁੱਟਬਾਲ ਦੇ ਵਿੱਚ। ਅੱਗੇ ਸਹੀ ਮਿਲਾਨ ਕਰਨੇ ਨੇ। ਲਹੂ ਦੇ ਕਣ, ਹਾਂਜੀ, ਕਿਹੜੇ ਹੁੰਦੇ ਨੇ ਵੀ? ਲਾਲ ਤੇ ਚਿੱਟੇ। ਦਿਲ ਦੀ ਧੜਕਣ 72 ਵਾਰ ਪ੍ਰਤੀ ਸੈਕਿੰਡ। ਥਪਥਪਾਉਣਾ ਟਿਕਟ ਡਿਪਾਰਟਮੈਂਟ। ਪਾਣੀ ਨਾਲ ਇਲਾਜ ਹਾਈਡਰੋਥੈਰੇਪੀ। ਇੰਡੋਮੋਰਫ ਗੋਲ ਮਟੋਲ। ਠੀਕ।
ਇਸ ਤਰੀਕੇ ਨਾਲ ਆਪਣੇ ਮਿਲਾਨ ਹੋ ਜਾਣਗੇ। ਇਹ ਵੀ ਤੁਹਾਨੂੰ ਆਉਣਗੇ ਬੇਟਾ 5 ਨੰਬਰ ਦੇ। ਇਸ ਤੋਂ ਬਾਅਦ ਬੇਟਾ ਆਪਣੇ ਕੋਲ ਸਹੀ ਗਲਤ ਨੇ ਵੀ। ਪਹਿਲਾ ਹੈ ਦੇਖੋ, ਮਨੁੱਖੀ ਸਰੀਰ ਦੇ ਕੁੱਲ ਭਾਰ ਦਾ 50% ਭਾਰ ਸਾਡੀਆਂ ਮਾਸਪੇਸ਼ੀਆਂ ਹੁੰਦੀਆਂ ਹਨ। ਇਹ ਕੀ ਹੈ? ਗਲਤ ਹੈ। ਕਸਰਤ ਕਰਨ ਨਾਲ ਮਾਸਪੇਸ਼ੀਆਂ ਨੂੰ ਵੱਧ ਕੰਮ ਕਰਨਾ ਪੈਂਦਾ ਗਾ। ਹਾਂਜੀ, ਸਹੀ ਹੈ ਵੀ। ਸਾਡੇ ਸਰੀਰ ਵਿੱਚ 750 ਤੋਂ ਜ਼ਿਆਦਾ ਮਾਸਪੇਸ਼ੀਆਂ ਹੁੰਦੀਆਂ ਹਨ। ਸਹੀ ਹੈ? ਨਹੀਂ, ਗਲਤ ਹੈ। ਪੈਟਰੀਸੇਜ ਦਾ ਪੰਜਾਬੀ ਅਨੁਵਾਦ ਗੁੰਨਣਾ ਹੈ। ਸਹੀ ਹੈ ਵੀ? ਹਾਂਜੀ, ਇਹ ਸਹੀ ਹੈ ਵੀ। ਵਾਧੇ ਤੇ ਵਿਕਾਸ ਦੀ ਪ੍ਰਕਿਰਿਆ ਉੱਪਰ ਵਾਤਾਵਰਣ ਦਾ ਬਹੁਤਾ ਪ੍ਰਭਾਵ ਨਹੀਂ ਪੈਂਦਾ। ਇਹ ਕੀ ਹੈ ਬੇਟਾ? ਗਲਤ ਹੈ। ਠੀਕ ਹੈ, ਆਪਣੇ ਕੋਲ ਸਹੀ ਗਲਤ ਸੀ। ਇਸ ਤੋਂ ਬਾਅਦ ਬੇਟਾ ਆਪਣੇ ਕੋਲ ਖਾਲੀ ਥਾਵਾਂ ਨੇ ਵੀ। ਮਨੁੱਖੀ ਸਰੀਰ ਇੱਕ ਗੁੰਝਲਦਾਰ ਡੈਸ਼ ਹੈ। ਕੀ ਹੈ ਪੁੱਤ? ਇੱਕ ਗੁੰਝਲਦਾਰ ਮਸ਼ੀਨ ਹੈ। ਸਾਡੇ ਸਰੀਰ ਵਿੱਚ ਡੈਸ਼ ਮਾਸਪੇਸ਼ੀਆਂ ਆਉਂਦੀਆਂ ਨੇ ਵੀ 650 ਤੋਂ ਜ਼ਿਆਦਾ, 650 ਤੋਂ ਜ਼ਿਆਦਾ। ਭੌਤਿਕ ਚਿਕਿਤਸਾ ਇੱਕ ਡੈਸ਼ ਤਰੀਕੇ ਨਾਲ ਇਲਾਜ ਕਰਨ ਦੀ ਵਿਧੀ ਹੈ ਵੀ ਇੱਕ ਪੁਰਾਤਨ ਤਰੀਕੇ ਨਾਲ। ਮਾਲਿਸ਼ ਇਲਾਜ ਦੀ ਬਹੁਤ ਡੈਸ਼ ਵਿਧੀ ਹੈ ਵੀ ਪੁਰਾਤਨ ਵਿਧੀ ਹੈ ਜਾਂ ਪੁਰਾਣੀ ਵਿਧੀ ਹੈ। ਵਾਧਾ ਸ਼ਬਦ ਦਾ ਸੰਬੰਧ ਬੱਚੇ ਦੇ ਸਰੀਰ ਵਿੱਚ ਹੋ ਰਹੇ ਡੈਸ਼ ਨਾਲ ਹੁੰਦਾ ਹੈਗਾ ਵੀ ਕਿਹਦੇ ਨਾਲ ਹੁੰਦਾ ਹੈਗਾ? ਵਾਧੇ ਨਾਲ। ਠੀਕ, ਅੱਗੇ ਤੁਹਾਡੇ ਕੁਐਸਚਨ ਨੇ ਬੇਟਾ। ਭਾਗ ਆੜੇ ਦੇ ਵਿੱਚ ਲਹੂ ਗੇੜ ਪ੍ਰਣਾਲੀ ਦੇ ਅੰਗਾਂ ਦੇ ਨਾਮ ਲਿਖੋ, ਕਿਹੜੇ ਕਿਹੜੇ ਅੰਗ ਇਹਦੇ ਵਿੱਚ ਕੰਮ ਕਰਦੇ ਨੇ। ਦਿਲ ਦੀਆਂ ਮਾਸਪੇਸ਼ੀਆਂ ਤੋਂ ਕੀ ਭਾਵ ਹੈ? ਇਹ ਕੁਐਸਚਨ ਤੁਹਾਨੂੰ 2-2 ਨੰਬਰ ਦੇ ਆਉਣਗੇ। ਭੌਤਿਕ ਚਿਕਿਤਸਾ ਦੀ ਪਰਿਭਾਸ਼ਾ ਲਿਖੋ, ਵਿਕਾਸ ਦੀਆਂ ਅਵਸਥਾਵਾਂ ਦੇ ਨਾਮ ਲਿਖੋ। ਫਿਰ ਤੁਹਾਨੂੰ 3-3 ਨੰਬਰ ਦੇ ਕੁਐਸਚਨ ਆਉਣਗੇ, 4 12 ਨੰਬਰ ਦੇ। ਵਰਟੀਕਲ ਕਪੈਸਿਟੀ ਬਾਰੇ ਦੱਸੋ, ਮਾਲਿਸ਼ ਕੀ ਹੈ, ਵਾਧੇ ਅਤੇ ਵਿਕਾਸ ਵਿੱਚ ਕੀ ਅੰਤਰ ਹੈ, ਖਿਡਾਰੀ ਦੀ ਦਰਜਾਬੰਦੀ ਤੋਂ ਕੀ ਭਾਵ ਹੈ। ਇਸ ਤੋਂ ਬਾਅਦ ਦੋ ਕੁਐਸਚਨ ਆਉਣਗੇ ਤੁਹਾਨੂੰ 5-5 ਨੰਬਰ ਦੇ, ਇਹਨਾਂ ਵਿੱਚ ਜਾਂ ਹੋਏਗੀ ਕੋਈ, ਤੁਸੀਂ ਇੱਕ ਕਰਨਾ ਹੋਏਗਾ। ਤਾਂ ਤੁਸੀਂ ਸਾਰੇ ਸਿਲੇਬਸ ਦੇ ਅਨੁਸਾਰ ਆਪਣੀ ਤਿਆਰੀ ਕਰੋ ਤਾਂ ਜੋ ਤੁਸੀਂ ਇਸ ਪੇਪਰ ਦੇ ਵਿੱਚੋਂ ਵਧੀਆ ਅੰਕ ਲੈ ਸਕੋ। ਠੀਕ ਹੈ ਬੇਟਾ, ਓਕੇ ਜੀ, ਧੰਨਵਾਦ।